ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਵੀ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਇੱਧਰ ਹੁਣ ਇਹ ਸਵੇਰ ਦਾ ਟਾਈਮ ਹੈ, ਸਵੇਰ ਦੇ ਵੱਜ ਗਏ 8:30, ਨਾ ਸੌਰੀ 9। ਤੇ ਇੱਧਰ ਅਵਰਾਜ ਹੁਣ ਟੱਪ ਰਿਹਾ ਏ, ਮੌਜ ਮਸਤੀਆਂ ਮਾਰ ਰਿਹਾ ਏ ਆਪਣੀਆਂ, ਪੌੜੀਆਂ ਤੇ ਕਦੇ ਉਤਰ ਰਿਹਾ, ਕਦੇ ਚੜ੍ਹ ਰਿਹਾ। ਤੇ ਅੱਜ ਬਣਾਏ ਅਸੀਂ ਚੌਲ। ਤੁਸੀਂ ਵੀ ਕਹੋਗੇ ਵੀ ਤੁਸੀਂ ਚੌਲ ਬਹੁਤ ਖਾਂਦੇ ਹੋ, ਫਿਰ ਐਵੇਂ ਰੋਜ਼ ਦਾਲ ਸਬਜ਼ੀਆਂ ਬਣਾ ਬਣਾ ਕੇ ਵੀ ਕਈ ਵਾਰ ਅੱਕ ਜਾਂਦੇ ਆ, ਤਾਂ ਕਰਕੇ ਅਸੀਂ ਚੌਲ ਅੱਜ ਬਣਾਏ ਆ। ਚੌਲ ਖਾਣ ਦਾ ਜੀ ਕਰ ਰਿਹਾ ਸੀਗਾ ਸਾਡਾ ਵੀ ਚੱਲ ਅੱਜ ਬਣਾ ਲੈਂਦੇ ਹਾਂ। ਯੂਵੀ ਨੂੰ ਤਾਂ ਸਵੇਰੇ ਪਿਆਜ਼ ਭੁੰਨ ਕੇ ਦੇਤੇ ਤੇ ਸਬਜ਼ੀ ਸਕੂਲ ਗਿਆ ਏ, ਕਿਉਂਕਿ ਫਿਰ ਇੰਨੀ ਜਲਦੀ ਅਸੀਂ ਚੌਲ ਬਣਾਉਂਦੇ ਨਹੀਂ ਹੈਗੇ, ਥੋੜ੍ਹੀ ਲੇਟ ਬਣਾਏ ਨੇ। ਲਓ ਜੀ, ਹੁਣ ਅਸੀਂ ਰੈਡੀ ਸ਼ੈਡੀ ਹੋ ਗਏ। ਤੁਸੀਂ ਵੀ ਸੋਚ ਰਹੇ ਹੋਵੋਗੇ ਵੀ ਹੁਣ ਅੱਜ ਅਸੀਂ ਤਿਆਰ ਹੋ ਕੇ ਮੈਂ ਕਿੱਥੇ ਚੱਲੀ ਐ। ਮੈਂ ਤੇ ਮੇਰੀ ਦਰਾਣੀ ਦੋਨੇ ਤਿਆਰ ਹੋ ਗਈਆਂ ਤੇ ਅਸੀਂ ਕਿੱਥੇ ਜਾ ਰਹੇ ਹਾਂ ਤੁਹਾਨੂੰ ਵਲੌਗ 'ਚ ਦੇਖਣ ਨੂੰ ਮਿਲ ਜੂਗਾ। ਅਸੀਂ ਜਾ ਰਹੇ ਹਾਂ ਸਾਡੇ ਤਾਇਆ ਜੀ ਉਹਨਾਂ ਦੇ ਘਰੇ, ਕਿਉਂਕਿ ਉਹਨਾਂ ਨੇ ਨਿਊਟ੍ਰੀਸ਼ਨ ਸੈਂਟਰ ਆਪਣਾ ਹਰਬਲ ਲਾਈਫ ਨਾ ਵੀ ਸਿਹਤਮੰਦੀ ਪੱਖੋਂ ਸਭ ਕੁਛ ਦੱਸਦੇ ਨੇ, ਤੇ ਉਹਨਾਂ ਨੇ ਨਿਊਟ੍ਰੀਸ਼ਨ ਸੈਂਟਰ ਖੋਲ੍ਹਿਆ ਹੈ ਤੇ ਉਹਨਾਂ ਦੀ ਇਨੋਗ੍ਰੇਸ਼ਨ ਲਈ ਉਹਨਾਂ ਨੇ ਸਾਨੂੰ ਬੁਲਾਇਆ ਹੈ ਵੀ ਛੋਟਾ ਜਿਹਾ ਵਲੌਗ ਬਣਾ ਲਿਓ ਸਾਡਾ। ਤੇ ਉਹਨਾਂ ਦੇ ਕੋਈ ਟੀਮ ਆਊਗੀ ਜਿਹੜੀ ਉਹ ਜਾਣਕਾਰੀ ਦਊਗੀ ਹੈਲਥ ਬਾਰੇ ਤੇ ਬਾਡੀ ਬਾਰੇ ਸਾਰਾ ਕੁਛ ਦੱਸੂਗੀ, ਆਪਣੇ ਲਈ ਕੀ ਖਰਾਬ ਹੈ ਖਾਣਾ ਪੀਣਾ, ਜੋ ਵੀ ਕਿਹੜੇ ਵੀ ਮਤਲਬ ਕਿਹੜੇ ਖਾਣੇ ਪੀਣੇ ਦੀ ਹੈ ਨਾ ਕਿਆ ਸਾਈਡ ਇਫੈਕਟ ਹੈ, ਵੀ ਕਿਆ ਕੁਛ ਹੁੰਦਾ, ਕਿਆ ਆਪਾਂ ਨੂੰ ਕਿੰਨੇ ਸਾਲਾਂ ਬਾਅਦ ਇਹਦਾ ਮਾੜਾ ਪ੍ਰਭਾਵ ਦੇਖਣ ਨੂੰ ਮਿਲਦਾ ਨਾ, ਉਹਦੇ ਬਾਰੇ ਸਾਰੀ ਮਤਲਬ ਸਿਹਤ ਪੱਖੋਂ ਜਾਣਕਾਰੀ ਦੇਣਗੇ। ਤੇ ਉਹ ਜਾਣਕਾਰੀ ਹੁਣ ਅੱਗੇ ਅੱਗੇ ਸਾਡੇ ਨਾਲ ਤੁਹਾਨੂੰ ਵੀ ਮਿਲੂਗੀ। ਉਹ ਕਹਿੰਦੇ ਵੀ ਅਸੀਂ ਚਾਹੁੰਦੇ ਹਾਂ ਵੀ ਤੁਹਾਡੇ ਜ਼ਰੀਏ ਹੋਰਾਂ ਨੂੰ ਵੀ ਦੇਖਣ ਨੂੰ ਮਿਲੇ, ਸੁਣਨ ਨੂੰ ਮਿਲੇ। ਤੇ ਇੱਧਰ ਅਸੀਂ ਦੋਨੇ ਤਿਆਰ ਹੋ ਕੇ ਹੁਣ ਜਾਣ ਨੂੰ ਤਿਆਰ ਖੜ੍ਹੇ ਹਾਂ ਤੇ ਅਵਰਾਜ ਸਾਡੇ ਮੂਹਰੇ ਜਾਣ ਨੂੰ ਖੜ੍ਹਾ ਰੈਡੀ ਹੈ। ਇਹ ਕਹਿੰਦਾ ਮੈਂ ਵੀ ਨਾਲੇ ਜਾਊਂਗਾ, ਕਿਉਂਕਿ ਵੀ ਅਸੀਂ ਦੋਨੇ ਚੱਲੀਆਂ ਏ। ਤੇ ਅਸੀਂ ਹੁਣ ਇੱਕ ਜਣੀ ਪਰਲੇ ਦਰਵਾਜ਼ੇ ਨੂੰ ਨਿਕਲ ਕੇ ਆਈ ਹੈ ਤੇ ਇੱਕ ਜਣੀ ਇੱਧਰ ਨੂੰ ਲੁਕ ਲੁਕ ਕੇ ਉਹ 'ਤੇ ਉਹਨੂੰ ਅੰਦਰ ਵਾੜ ਕੇ, ਕਿਉਂਕਿ ਜਦ ਵੀ ਫਿਰ ਅਸੀਂ ਉਹਨੂੰ ਐ ਹੋ ਗਿਆ ਵੀ ਅਸੀਂ ਨਵੇਂ ਕੱਪੜੇ ਪਾਏ ਆ ਤਾਂ ਅਸੀਂ ਕਿਤੇ ਚੱਲੀਆਂ ਏ, ਤਾਂ ਉਹ ਸਾਡੇ ਨਾਲੋਂ ਮੂਹਰੇ ਜਾ ਕੇ ਖੜ੍ਹਾ ਹੋ ਗਿਆ। ਚਲੋ ਜੀ, ਹੁਣ ਅਸੀਂ ਚੱਲੇ, ਧੁੱਪ ਚੜ੍ਹ ਗਈ, ਹੋ ਗਿਆ ਟਾਈਮ ਹੋ ਗਿਆ ਤਕਰੀਬਨ 10:30 ਦਾ ਤੇ ਗੈਸਟ ਵੀ ਆਉਣ ਵਾਲੇ ਨੇ ਹੁਣ ਉਹਨਾਂ।
ਹਾਂ, ਨਿਊਟ੍ਰੀਸ਼ਨ ਸੈਂਟਰ ਦੀ।
ਸਾਡੇ ਦੋ ਕੈਮਰਾਮੈਨ ਕੈਮਰੇ ਫੋਕਸ ਕਰਦੇ ਨੇ।
ਇੱਕ ਇੱਧਰ। ਪਹਿਲਾਂ ਅਸੀਂ ਉੱਤੇ ਅਮਰੂਦ ਤੋੜ ਕੇ ਲੈ ਕੇ ਖਾ ਕੇ ਫੇਰ ਵਾਪਸ ਆਏ।
ਇਹ
ਐਂ ਵੜਦਿਆਂ ਦੀ ਵੀਡੀਓ ਬਣਾ ਲਓ ਉਧਰੋਂ। ਅੱਛਾ।
ਅੱਛਾ।
ਵਾਹ ਜੀ ਵਾਹ।
ਇਹਨੂੰ ਅੰਦਰ ਆਉਣ ਦੋ।
ਨਹੀਂ ਕੋਈ
ਕੱਟਦੀ ਵੀ ਹੈ ਕਿ ਫੁੱਲ ਵਾਲੀ ਹੋਈ ਹੈ?
ਜੇ ਨਾ ਕੱਟੇ ਫਿਰ ਦੇਖੀ ਜਾਊਗੀ ਜੀ।
ਨਹੀਂ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਆ ਲੈ ਲਿਓ।
ਹਾਂਜੀ, ਉਹ
ਹੱਥ ਪਿੱਛੇ ਰੱਖਣਾ ਥੋੜਾ ਜਿਹਾ।
ਨਹੀਂ, ਮੈਂ ਇੱਧਰ ਖੜ ਜਾ ਕਿ ਤੁਹਾਡੇ ਨਾਲ ਆਵਾਂ?
ਉਹ ਵਾਹਿਗੁਰੂ ਵਾਹਿਗੁਰੂ।
ਕੱਟ ਦੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਵੀ ਕਰੋ, ਪਹਿਲਾਂ ਟਿੱਕਾ ਲਾਉਣੇ ਸੀ।
ਇਹ ਜੱਟਾਂ ਦੇ ਜਵਾਕ ਆ, ਬਾਹਮਣ ਵਾਲੇ ਕੰਮ ਹੁੰਦੇ ਨਹੀਂ ਇਹਨਾਂ ਦੇ।
ਹੁਣ ਲਾ ਦੋ।
ਆਪਾਂ ਉਹ ਨਹੀਂ ਨਾ ਲੱਗਦਾ ਪਤਾ।
ਮੈਂ ਤਾਂ ਲੈ ਲਿਆ।
ਹੁਣ ਲਾ ਦੋ।
ਬੈਠੋ ਆ ਕੀ ਚੀਜ਼ ਹੈ? ਇੱਕ ਵਾਰ ਫੋਟੋ ਖਿੱਚਣੀ ਕਰਨੀ ਪੈਣੀ।
ਨਹੀਂ।
ਲਿਆ ਤੂੰ ਵੀ ਫੋਨ ਲਿਆ।
ਲਓ ਜੀ, ਇੱਥੇ ਸਾਰੇ ਇਕੱਠੇ ਹੋ ਗਏ।
ਉੱਥੇ ਰਣਜੀਤ ਪਿੱਛੇ ਖੜਾ।
ਤੇ ਹੁਣ ਬੋਡੀ ਬਾਰੇ ਜਾਣਕਾਰੀ ਦੇ ਜਾਓਗੇ ਨਾ ਵੀ ਆਪਾਂ ਨੂੰ ਮੋਟਾਪੇ ਦੀਆਂ ਕਿਹੜੀਆਂ ਬਿਮਾਰੀਆਂ ਲੱਗਦੀਆਂ ਮੋਟਾਪੇ ਕਾਰਨ ਨਾ। ਨਹੀਂ, ਆਪਾਂ ਉੱਥੇ ਖੜਾਂਗੇ।
ਸਹੇਲੀ ਰਹਿ ਗਈ ਰਣਜੀਤ ਦੀ।
ਕਿਹੜਾ ਹੈ? ਕਾਹਦੀ ਖੁਸ਼ਬੂ ਆ ਰਹੀ ਹੈ ਤੈਨੂੰ ਵਿੱਚ? ਦਾਲਚੀਨੀ ਦੀ।
ਸਕੈਨ ਤੇ।
ਸਕੈਨ ਦਾ ਨਾਂ ਸੁਣ ਕੇ ਹੀ ਡਰ ਜਾਈਦਾ, ਅਗਲਾ ਸਕੈਨ ਪਤਾ ਨਹੀਂ ਕੀ ਕਰਨਗੇ। ਐਂ ਕਹਦੇ ਵਜਨ ਤੋਂ ਰੋਲ ਲੈਣਾ।
ਤੁਸੀਂ ਇਹ ਸੋਚਣਾ ਕਿ ਆਉਣ ਵਾਲੇ 10 ਸਾਲਾਂ ਤੱਕ ਤੁਹਾਡੀ ਬਾਡੀ ਸਹੀ ਹੋਊਗੀ। ਜਿਹੜੇ ਅੰਦਰ ਇੱਕ ਕੱਪ ਬੰਦੇ ਦੇ ਚਾਹ ਜਾ ਰਹੀ ਆ, ਠੀਕ ਆ, ਮਤਲਬ ਕਿ ਉਹਦਾ ਮਹੀਨੇ ਦੇ ਵਿੱਚ 30 ਕੱਪ ਜਾ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਬੀਪੀ ਡਾਕਟਰ ਕਹਿੰਦਾ ਸੀ ਨਾੜ ਨਹੀਂ ਲੱਗਦੀ, ਮੈਂ ਕਹਿੰਦਾ ਸੀ ਖਾਂਦੇ ਪੀਂਦੇ ਘਰ ਦੀ ਆ। ਇੱਥੇ ਕੋਈ ਮੈਟਰ ਨਹੀਂ ਕਰਦਾ ਆਪਾਂ ਨੂੰ ਕੋਈ ਬੰਦਾ ਪਤਲਾ ਜਾਂ ਮੋਟਾ ਆ, ਆਪਾਂ ਖਾਂਦੇ ਕੀ ਆ ਉਹ ਜ਼ਰੂਰੀ ਆ। ਜਿਵੇਂ ਹੁਣ ਇਹ ਦੋਨੇ ਜਣੇ ਬੈਠੇ ਆ, ਅਗਲਾ ਕਹਿੰਦਾ ਯਾਰ ਇਹ ਮੋਟੀਆਂ ਨੇ, ਇਹਨਾਂ ਨੂੰ weight loss ਕਰਨਾ ਚਾਹੀਦਾ। ਹੁਣ ਇਹਨਾਂ ਨੂੰ ਦੋਨਾਂ ਨੂੰ ਲੱਗਦਾ ਕਿ ਆਪਾਂ ਓਕੇ ਆ। ਇਹਨਾਂ ਦੀ ਗੱਡੀ 'ਚ ਪੈਟਰੋਲ ਕਿੱਦਾਂ ਦਾ ਜਾਂਦਾ ਆ? ਜਿਹੜਾ ਪਤਲਾ ਬੰਦਾ, ਜਿਵੇਂ ਕਿ ਗੱਡੀ ਆਪਣੇ ਘਰ ਦੇ ਵਿੱਚ, ਉਹਦੇ ਵਿੱਚ ਪੈਟਰੋਲ ਪਾਉਂਦੇ ਆ ਜਾਂ ਮਿੱਟੀ ਦਾ ਤੇਲ ਪਾਉਂਦੇ ਆ? ਪੈਟਰੋਲ ਹੀ ਪਾਉਂਦੇ ਆ ਨਾ। ਸੇਮ ਇਦਾਂ ਹੀ ਆ। ਇਹ ਨਹੀਂ ਹੈ ਕਿ ਮੋਟੇ ਬੰਦੇ ਨੇ weight loss ਕਰਨਾ, ਹਰ ਇੱਕ ਬੰਦੇ ਨੂੰ ਆਪਣੀ ਡਾਈਟ ਸੋਹਣੀ ਰੱਖਣੀ ਪੈਣੀ ਆ। ਜੇ ਤੁਹਾਡੇ ਅੰਦਰ ਅੱਜ ਡਾਇਰੀ ਪ੍ਰੋਡਕਟ ਜਾ ਰਿਹਾ, ਦੁੱਧ ਦੀ ਬਣੀ ਹੋਈ ਕੋਈ ਵੀ ਚੀਜ਼ ਜਾ ਰਹੀ ਆ, ਅੱਜ ਤੁਹਾਨੂੰ ਪ੍ਰੋਬਲਮ ਨਹੀਂ ਹੈਗੀ, ਤਾਂ ਆਉਣ ਵਾਲੇ 10 ਸਾਲ ਕਿੱਦਾਂ ਦੇ ਨੇ? ਅੱਜ ਤੁਹਾਡੀ ਇਨਕਮ 10,000 ਆ, 20,000 ਆ, 30,000 ਆ, ਤੇ 10 ਸਾਲਾਂ ਨੂੰ ਸਾਡੇ ਉੱਪਰ ਲੱਗਣ ਵਾਲੀ ਆ, ਠੀਕ ਆ। ਅਸੀਂ ਕਿਹੜਾ ਆਪਣੀ ਬੋਡੀ 'ਚ ਹਵਾ 'ਚ ਹੀ ਆਇਆ, ਮਤਲਬ ਕੁਛ ਤਾਂ ਖਾਧਾ ਆ ਨਾ। ਸਾਡੇ ਘਰ ਕੋਈ ਸ਼ਰਾਬ ਵੜਦੀ ਆ, ਨਾ ਮੀਟ ਵੜਦਾ, ਨਾ ਕੁਛ ਹੋਰ ਵੜਦਾ। ਇਹੋ ਜਿਹਾ ਸਾਡੀ ਬੋਡੀ 'ਚ ਕੀ ਜਾਂਦਾ ਆ? ਜਿਵੇਂ ਫੋਰ ਐਗਜ਼ਾਮਪਲ ਇਹ ਕਹਿੰਦੇ ਅਸੀਂ ਕੁਛ ਨਹੀਂ ਖਾਂਦੀਆਂ, ਪਰ ਇਹਨਾਂ ਦੀ ਬੋਡੀ ਦੇ ਵਿੱਚ ਜਿਹੜੀ ਫਾਈਬਰ ਆ ਜਾਂ ਪ੍ਰੋਟੀਨ ਆ ਜਾਂ ਕੋਈ ਵੀ ਵਿਟਾਮਿਨ ਹੈਗੇ ਕਿੱਥੇ ਨੇ? ਕਿਉਂਕਿ ਤੁਹਾਡੀ ਬੋਡੀ ਨੂੰ ਚਾਹੀਦੀ ਆ। ਆਉਣ ਵਾਲੇ ਟਾਈਮ 'ਚ ਤੁਹਾਡਾ ਫੇਸ ਕਾਲਾ ਹੋਣਾ ਸ਼ੁਰੂ ਹੋ ਜਾਣਾ, ਛਾਈਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਬੋਡੀ 'ਚ weight ਤਾਂ ਠੀਕ ਹੋਊਗਾ, ਪਰ ਬੋਡੀ ਦੇ ਵਿੱਚ ਮਸਲ ਵੀ ਨਹੀਂ ਹੋਣੇ। ਜੇ ਸਾਡੀ ਬੋਡੀ 'ਚ ਮਸਲ ਨਹੀਂ ਹੈਗੇ ਤਾਂ ਕੁਛ ਨਹੀਂ ਹੈਗਾ। ਦੇਖੋ, ਮੋਟਾ ਬੰਦਾ ਤਾਂ ਫਿਰ ਵੀ ਸਾਹ ਲੈ ਰਿਹਾ, ਜੇ ਪਤਲੇ ਬੰਦੇ ਵਿੱਚ ਡਾਈਟ ਗਲਤ ਜਾ ਰਹੀ ਆ ਜਾਂ ਵਧੀਆ ਜਾ ਹੀ ਨਹੀਂ ਰਹੀ, ਤਾਂ ਆਉਣ ਵਾਲੇ 10 ਸਾਲਾਂ 'ਚ ਕੀ ਹੋਣਾ ਆ? ਅੱਜ ਕੋਈ ਵੀ ਬੰਦਾ, ਦੇਖੋ ਗਲਾਸ ਆ, ਠੀਕ ਆ, ਗਲਾਸ ਦੇ ਵਿੱਚੋਂ ਪਾਣੀ ਡੁੱਲ ਸਕਦਾ, ਤੁਹਾਡੀ ਬੋਡੀ 'ਚ ਫੈਟ ਨਹੀਂ ਨਿਕਲ ਸਕਦੀ।
ਅੱਜ ਛੋਟੇ ਬੱਚਿਆਂ ਨੂੰ ਵੀ ਸ਼ੂਗਰ ਆ, ਹਨਾ, ਥਾਇਰਾਇਡ ਵੀ ਆ, ਅਟੈਕ ਵੀ ਹੋ ਰਹੇ ਨੇ, ਸਾਰਾ ਕੁਝ ਹੋ ਰਿਹਾ ਕਿ ਨਹੀਂ ਹੋ ਰਿਹਾ? ਇਹ ਮੈਟਰ ਨਹੀਂ ਕਰਦਾ। ਜਿਹੜਾ ਆਪਣਾ ਇਹ ਨਿਊਟ੍ਰੀਸ਼ਨ ਸੈਂਟਰ ਖੁੱਲਿਆ, ਇਹਦੇ ਵਿੱਚ ਕੀ ਆ, ਇੱਕ ਬੰਦੇ ਨੇ ਨਾ ਰਿਜ਼ਲਟ ਕੱਢਿਆ ਆ, ਠੀਕ ਆ। ਤੁਹਾਨੂੰ ਬੋਲਣ ਦੀ ਲੋੜ ਨਹੀਂ ਪੈਣੀ, ਦੱਸਣ ਦੀ ਵੀ ਲੋੜ ਨਹੀਂ ਪੈਣੀ ਇਹਨਾਂ ਨੂੰ ਵੀ ਹਾਂ ਇਹ ਮੋਟੇ ਸੀ ਜਾਂ weight ਘਟਾਇਆ ਜਾਂ ਕੁਝ ਵੀ ਆ। ਇਹ ਤੁਰਦੀ ਫਿਰਦੀ ਜਿੰਮ ਹੈ ਕਿਸਮ ਦੀ, ਠੀਕ ਆ। ਬੰਦਾ ਨਾ ਮੰਨੇ ਉਹਦੀ ਕਿਸਮਤ ਆ, ਠੀਕ ਆ। ਪਰ ਜੇ ਮੂਹਰੇ ਜਾਂਦੀ ਆਪਾਂ ਨੂੰ ਟ੍ਰੇਨ ਦਿਸਦੀ ਆ, ਆਪਾਂ ਸਾਈਡ ਤੇ ਤਾਂ ਹੋ ਹੀ ਸਕਦੇ ਆ ਨਾ। ਜੇ ਅੱਜ ਕੀ ਹੈ, ਤੁਹਾਨੂੰ ਇੱਕ ਮੈਸੇਜ ਮਿਲਿਆ ਆ, ਤੁਸੀਂ ਕਿਸੇ ਦਾ ਵੀ weight loss ਕਰ ਸਕਦੇ ਹੋ, ਕਿਸੇ ਵੀ ਬੀਪੀ, ਥਾਇਰਾਇਡ, ਸ਼ੂਗਰ ਦੀ ਕਿਸੇ ਨੂੰ ਵੀ ਪ੍ਰੋਬਲਮ ਆ, ਕੋਈ ਬਿਮਾਰੀ ਨਹੀਂ ਹੈਗੀ। ਪਹਿਲੀ ਤਾਂ ਇਹਦੇ ਵਿੱਚ ਕੀ ਆ, ਸਾਡਾ ਖਾਣਾ ਪੀਣਾ ਗਲਤ ਆ। ਕਿਸੇ ਨੂੰ ਸ਼ੂਗਰ ਹੈਗੀ ਤੁਹਾਡੇ ਚੋਂ? ਸ਼ੂਗਰ, ਬੀਪੀ, ਥਾਇਰਾਇਡ ਕੁਛ ਵੀ ਹੈ? ਥਾਇਰਾਇਡ ਆ? ਦਿਓ ਸਲਿੱਪ ਦਿਓ ਤੁਹਾਡੀ ਜਿਹੜੀ ਹੈ।
ਮੇਰਾ ਇੰਨਾ ਜ਼ਿਆਦਾ ਵਜਨ ਵੱਧ ਗਿਆ ਸੀਗਾ ਵੀ ਪੈਰ 'ਚ ਫ੍ਰੈਕਚਰ ਹੋ ਗਿਆ ਸੀਗਾ, ਜਿਹਦੇ ਕਰਕੇ ਮੈਂ ਡਾਕਟਰ ਨੇ ਕਿਹਾ ਸੀਗਾ ਵੀ ਜੇ ਤੂੰ 30 ਕਿਲੋ ਵਜਨ ਨਹੀਂ ਘਟਾਉਂਦੀ, ਤੇਰਾ ਪੈਰ ਨਹੀਂ ਜੁੜਨਾ, ਕਿਉਂਕਿ 6 ਮਹੀਨੇ ਪਲਾਸਟਰ ਲੱਗਿਆ ਰਿਹਾ ਪੈਰ 'ਤੇ, 3-4 ਮਹੀਨੇ ਦਾ ਲੱਗਿਆ ਰਿਹਾ ਹੈ ਨਾ। ਫਿਰ ਉਹ ਕਹਿੰਦੇ ਵੀ ਜੁੜ ਨਹੀਂ ਰਿਹਾ, ਇਹਨੇ ਜੁੜਨਾ ਨਹੀਂ ਹੈਗਾ। ਅਤੇ ਉਹ ਜਿਹੜੇ ਕੈਲਸ਼ੀਅਮ ਵਗੈਰਾ ਦੀ ਦਵਾਈਆਂ ਦਿੰਦੇ ਤੇ ਉਹਦੇ ਕਰਕੇ weight ਹੋਰ ਜ਼ਿਆਦਾ ਬੈਠੀ ਦਾ ਜ਼ਿਆਦਾ ਹੋ ਗਿਆ। ਮੈਂ 95 ਕਿਲੋ 'ਤੇ ਹੋ ਗਿਆ ਸੀਗਾ। ਅਤੇ ਫਿਰ ਮੈਨੂੰ ਮਨਜੀਤ ਮੈਮ ਦਾ ਸਟੇਟਸ ਦੇਖਿਆ, ਮੈਂ ਉਹਨਾਂ ਦਾ ਸਟੇਟਸ ਦੇਖਦੀ ਹੁੰਦੀ ਸੀ। ਪਹਿਲਾਂ ਮੈਨੂੰ ਐਵੇਂ ਹੋਈ ਜਾਂਦਾ ਵੀ ਮਹਿੰਗਾ ਇਹ ਲੈਣਾ ਨਹੀਂ ਹੈਗਾ, ਜੇ ਘਰਾਂ ਕਹਿ ਤਾ ਵੀ ਫਿਰ ਕਹਿਣਗੇ ਹੈ ਨਾ। ਫਿਰ ਜਦੋਂ ਡਾਕਟਰ ਨੇ ਕਹਿ ਤਾ, ਫਿਰ ਦਿਮਾਗ 'ਤੇ ਲੋਡ ਪੈਣ ਲੱਗ ਗਿਆ ਵੀ ਹਾਂ ਵਾਕਈ ਮੇਰੇ ਪੈਰ ਨਹੀਂ ਫਿਰ ਠੀਕ ਹੋਣ, ਮੈਂ ਠੀਕ ਨਹੀਂ ਹੋਣਾ ਹੈਗਾ। ਫਿਰ ਮੈਂ ਮੈਡਮ ਨੂੰ ਫੋਨ ਕੀਤਾ। ਮੈਂ ਫਿਰ ਵੀ ਘਰੇ ਇਹਨਾਂ ਨੂੰ ਮੈਂ ਦੱਸਿਆ ਨਹੀਂ ਹੈਗਾ ਵੀ ਇੰਨੇ ਦੀ ਹੈ, ਮੈਂ ਇਹਨਾਂ ਨੂੰ ਤਾਂ ਘੱਟ ਹੀ ਦੱਸਿਆ ਸੀ, 2500 ਹੀ ਦੱਸਿਆ ਸੀਗਾ ਵੀ ਮੈਂ ਆਪੇ ਕਰ ਲਈ ਸੀਗੀ ਇੱਧਰੋਂ ਉੱਧਰੋਂ।
25 ਕਿਲੋ 2500 ਕਹਿ ਕੇ ਵੀ ਵਜਨ ਘਟਤਾ 35 ਕਿਲੋ।
ਪਹਿਲੀ ਡਾਈਟ ਲਈ ਜਿਸ ਦਿਨ ਪਹਿਲੀ ਡਾਈਟ ਲਈ, ਫਿਰ ਮੈਂ ਇਹਨਾਂ ਨੂੰ ਮਤਲਬ ਕਿ ਫਿਰ ਮੇਰੇ ਡੈਡੀ ਪੁੱਛਣ ਲੱਗ ਗਏ ਨਾ, ਜਦੋਂ ਮੇਰੇ 'ਚ ਫਰਕ ਪੈਣ ਲੱਗਿਆ, ਇਹ ਕਹਿੰਦੇ ਵੀ ਕਿੰਨੇ ਦੀ ਆਈ, ਕੀ ਲਈ। ਮੈਂ ਉਹਨਾਂ ਨੂੰ ਵੀ ਕਿਹਾ ਵੀ ਮੈਂ ਉਹਨਾਂ ਨੂੰ ਦੱਸਿਆ ਨਹੀਂ ਹੈਗਾ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਇੰਨੇ ਦੀ ਆਈ ਹੈ ਡਾਈਟ। ਅਤੇ ਫਿਰ ਉਹ ਕਹਿੰਦੇ ਜਿੱਦਣ ਕੁੜੀਆਂ ਆਉਣਗੀਆਂ ਮੈਨੂੰ ਮਿਲਾਇਓ ਹੈ ਨਾ। ਫਿਰ ਕੁਲਦੀਪ ਮੈਮ, ਮਨਜੀਤ ਮੈਮ ਆਏ, ਮੈਂ ਡੈਡੀ ਨਾਲ ਗੱਲ ਕਰਾਈ, ਚਲੋ ਉਹਨਾਂ ਨੇ ਅੱਗੇ ਕਰਵਾਇਆ।
ਕਰੂਗਾ ਕੋਈ ਪੁੱਛੂਗੇ ਜਾਂ ਮੈਂ ਆਪ ਹੀ ਦੱਸ ਦਾਂ?
ਨਹੀਂ, ਤੁਸੀਂ ਉਹ ਦੱਸ, ਹਾਂ ਤੂੰ ਪੁੱਛ ਲੈ।
ਮੈਂ ਪੁੱਛ ਲੈਂਦੀ ਹਾਂ ਹੈ। ਮੈਂ ਆਪਣੀ ਸਲਿੱਪ ਭਰੀ, ਤੁਸੀਂ ਮੇਰੀ ਆਈ ਇਸ ਦੱਸ ਕਰ ਸ਼ੁਰੂ ਕਰ ਦੋ।
ਹਾਂਜੀ, ਪਹਿਲਾਂ ਮੈਂ ਆਪਣੇ ਬਾਰੇ ਡਿਸਕਸ ਕਰ ਲਾਂਗਾ, ਮਾੜਾ ਮੋਟਾ ਦੱਸੋ।
ਹਾਂਜੀ, ਵੀ ਜਿੱਦੇ ਇੱਥੇ ਆਇਆ ਵੀ ਕੀ ਆਪਣਾ ਅੱਜ ਕੀ ਸੀਗਾ, ਇਹ ਦੱਸ ਦਿਓ ਪਹਿਲਾਂ।
ਵੀ ਆਪਾਂ ਨੂੰ ਜਿਹੜੀਆਂ ਆਪਾਂ ਜਿਵੇਂ ਚੀਜ਼ਾਂ ਰੋਜ਼ ਖਾਂਦੇ ਆ, ਜੰਕ ਫੂਡ ਖਾਂਦੇ ਆ, ਚਾਹ ਪਾਣੀ ਪੀਂਦੇ ਆ, ਆਪਾਂ ਨੂੰ ਹਨਾ ਵੀ ਇਹਨਾਂ ਤੋਂ ਕਿਆ ਬਿਮਾਰੀਆਂ ਲੱਗਦੀਆਂ ਨੇ 10 ਸਾਲਾਂ ਨੂੰ, ਜਿਵੇਂ ਹੁਣ ਮੈਡਮ ਨੇ ਦੱਸਿਆ ਸਾਰਾ ਕੁਛ, ਉਹਦੇ ਬਾਰੇ ਦੱਸ ਦਿਓ ਨਾ ਸਾਰਿਆਂ ਨੂੰ।
ਹਾਂਜੀ।
ਠੀਕ ਹੈ।
ਹਾਂਜੀ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਹੀ ਤੁਸੀਂ ਅੱਜ ਇੱਥੇ ਇਕੱਠੇ ਹੋਏ ਆ, ਆਪਾਂ ਇੱਥੇ ਕਿ ਆਪਾਂ ਸਕੈਨ ਕੀਤੀ ਹੈਗੀ, ਜਿਹਦੇ ਵਿੱਚ ਕਿ ਆਪਾਂ ਆਪਣੇ 7 ਪੈਰਾਮੀਟਰ ਕੀਤੇ ਹੈਗੇ, ਚੈੱਕ ਕੀਤੇ ਹੈਗੇ, ਜਿਹੜੇ ਕਿ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਜਿਹੜਾ ਅੱਜ ਕੱਲ੍ਹ ਦਾ ਜਨਰੇਸ਼ਨ ਆ, ਖਾਣ ਵਾਲਾ ਆਪਣਾ ਫਾਸਟ ਫੂਡ ਹੈ, ਆਪਾਂ ਗਲਤ ਖਾਣ ਪੀਣ ਖਾ ਰਹੇ ਹਾਂ, ਚਾਹ ਲੈ ਰਹੇ ਹਾਂ, ਦੁੱਧ ਲੈ ਰਹੇ ਹਾਂ, ਡੈਰੀ ਪ੍ਰੋਡਕਟਸ ਨੇ, ਇਹਨਾਂ ਨਾਲ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀਆਂ ਕੁ ਬਿਮਾਰੀਆਂ ਹੋਣੀਆਂ ਨੇ, ਮੋਟਾਪੇ ਤੋਂ ਬਿਮਾਰੀਆਂ ਕਿੰਨੀਆਂ ਕੁ ਆਉਂਦੀਆਂ ਨੇਗੀਆਂ, ਆਪਾਂ ਇਹਨਾਂ ਬਾਰੇ ਅੱਜ ਡਿਸਕਸ ਕੀਤਾ ਗਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਜਿਵੇਂ ਕਿ ਕਿਸੇ ਨੂੰ ਵੀ ਚਾਹ ਤੋਂ ਪ੍ਰੋਬਲਮ ਹੈ, ਆਪਾਂ ਪਾਣੀ ਇਨਟੇਕ ਸਹੀ ਨਹੀਂ ਜਿੱਦਾਂ ਆਪਾਂ ਸਾਰੇ ਲੈਂਦੇ ਹੈਗੇ, ਆਪਾਂ ਆਪਣਾ ਪਾਣੀ ਇਨਟੇਕ ਸਹੀ ਕਰਨਾ, ਤੁਹਾਨੂੰ ਅੱਜ ਦੱਸਿਆ ਕਿੱਦਾਂ ਠੀਕ ਕਰਨਾ। ਐਵੇਂ ਹੀ ਆਪਾਂ ਮੋਟਾਪੇ ਤੋਂ ਹੋਣ ਵਾਲੀਆਂ ਬਿਮਾਰੀਆਂ ਬਾਰੇ ਗਾਈਡ ਕਰਦੇ ਹਾਂ।
ਹਾਂਜੀ।
ਜੇ ਕਿਸੇ ਨੂੰ ਜਿਹਦੇ ਵਿੱਚ ਕਿ ਆਪਾਂ ਨਿਊਟ੍ਰੀਸ਼ਨ ਦਿੰਦੇ ਹਾਂ, ਜਿਹਦੇ ਵਿੱਚ 72 types of fruits and ਵੈਜੀਟੇਬਲਸ ਇਨਕਲੂਡ ਹੁੰਦੇ ਨੇ।
ਹਾਂਜੀ।
ਆਪਾਂ ਇੰਨੇ ਇਕੱਠੇ ਨਹੀਂ ਕਰ ਸਕਦੇ, ਬਟ ਇਹਦੇ ਵਿੱਚ ਆਪਾਂ ਨੂੰ ਸਾਰਾ ਕੁਝ ਮਿਲ ਜਾਂਦਾ।
ਹਾਂਜੀ
ਅੱਜ ਕੱਲ੍ਹ ਦੇ ਆਪਣੇ ਖਾਣੇ ਦੇ ਵਿੱਚ ਨਾ ਤਾਂ ਪ੍ਰੋਟੀਨ ਹੈ, ਨਾ ਫਾਈਬਰ ਰਿਹਾ ਹੈ ਨਾ, ਅਤੇ ਇਹ ਸਾਰੇ ਕਾਰਬੋਹਾਈਡਰੇਟ ਵਗੈਰਾ ਕੁਛ ਨਹੀਂ ਹੈਗੇ, ਪਰ ਜਿਹੜਾ ਆਪਾਂ ਨਿਊਟ੍ਰੀਸ਼ਨ ਦਿੰਦੇ ਹਾਂ, ਇਹਦੇ ਵਿੱਚ ਸਾਰਾ ਕੁਛ ਇਨਕਲੂਡ ਹੁੰਦਾ।
ਹਾਂਜੀ ਹਾਂਜੀ
Low in calorie, high in volume ਹੁੰਦਾ, ਜਿਹਦੇ ਨਾਲ ਕਿ ਆਪਣੇ ਜਿਹੜੀਆਂ ਸਰੀਰ ਦੇ ਵਿੱਚ ਬਿਮਾਰੀਆਂ ਹੋ ਰਹੀਆਂ ਹੁੰਦੀਆਂ ਨੇ ਮੋਟਾਪੇ ਕਾਰਨ ਜਾਂ ਅੰਡਰਵੇਟ ਕਾਰਨ, ਜਿਹਦਾ ਵਜ਼ਨ ਘੱਟ ਵੀ ਹੁੰਦਾ, ਉਹਨਾਂ ਨੂੰ ਵੀ ਇਹ ਠੀਕ ਕਰਦਾ ਗਾ।
ਹਾਂਜੀ ਹਾਂਜੀ
ਇਹ ਇੱਕ ਬੈਲੈਂਸ ਡਾਈਟ ਹੈਗੀ, ਜਿਹੜਾ ਕਿ ਖਾਣਾ ਪੀਣਾ ਗਾ।
ਹਾਂਜੀ
ਆਪਾਂ ਆਪਣਾ ਖਾਣਾ ਪੀਣਾ ਠੀਕ ਕਰਕੇ ਆਪਣੀਆਂ ਸਾਰੀਆਂ ਪ੍ਰੋਬਲਮ ਨੂੰ ਕ੍ਰੀਏਟ ਕਰ ਸਕਦੇ ਹਾਂ, ਠੀਕ ਕਰ ਸਕਦੇ ਹਾਂ, ਜਿਹੜੀਆਂ ਮੋਟਾਪੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਹੋਣਗੀਆਂ।
ਹਾਂਜੀ
ਜੇ ਤੁਸੀਂ ਚਾਹੁੰਦੇ ਹੋ ਵੀ ਆਪਣੇ ਆਪ ਨੂੰ ਠੀਕ ਕਰਨਾ, ਤਾਂ ਤੁਸੀਂ ਇੱਕ ਕੰਟੈਕਟ ਨੰਬਰ ਮੈਂ ਜਿਹੜਾ ਤੁਹਾਨੂੰ ਦਿੱਤਾ ਗਾ, ਤੁਸੀਂ ਮੈਂਸ਼ਨ ਇਸ ਦੇ ਵਿੱਚ ਕਰਕੇ ਤਾਂ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ।
ਹਾਂਜੀ ਹਾਂਜੀ
ਸਾਡੇ ਨਾਲ ਕੰਟੈਕਟ ਕਰਕੇ ਤੁਸੀਂ ਆਪਣੀ ਪ੍ਰੋਬਲਮ ਨੂੰ ਸੋਲਵ ਕਰ ਸਕਦੇ ਹੋ।
ਹਾਂਜੀ
Thank you so much. ਦੇ ਵਿੱਚ ਆਉਣ ਤੋਂ ਪਹਿਲਾਂ, ਜਿੱਦਾਂ ਕਿ ਹੁਣ ਮੈਂ ਸਿਸਟਮ ਨੂੰ ਜੁਆਇਨ ਕੀਤਾ 2 ਸਾਲ ਪਹਿਲਾਂ, ਸਿਸਟਮ ਦੇ ਵਿੱਚ ਆ ਕੇ ਮੈਂ ਆਪਣੀ PCOD ਵਰਗੀ ਪ੍ਰੋਬਲਮ ਨੂੰ ਠੀਕ ਕੀਤਾ। ਮੇਰੇ ਹਾਰਮੋਨ ਅਨਬੈਲੈਂਸ ਹੁੰਦੇ ਸੀਗੇ ਅਤੇ ਹੁਣ ਮੈਂ 5 ਮੰਥ ਐਕਸਪੈਕਟਡ ਇੱਕ ਮਦਰ ਆ ਅਤੇ ਫਿਫਥ ਮੰਥ ਚੱਲ ਰਿਹਾ।
ਹਾਂਜੀ ਹਾਂਜੀ
ਮੈਂ ਫੁੱਲ ਨਿਊਟ੍ਰੀਸ਼ਨ ਲੈ ਰਹੀ ਹਾਂ ਤਾਂ ਕਿ ਜਿਹੜਾ ਕਿ ਮੇਰੇ ਬੇਬੀ ਆ ਜਿਹੜਾ, ਉਹ ਵੀ ਵਧੀਆ ਆਪਣਾ ਨਿਊਟ੍ਰੀਸ਼ਨ ਵਾਲਾ ਲੈ ਕੇ ਅਤੇ ਵਧੀਆ ਹੋਵੇ, ਹੈਲਦੀ ਐਂਡ ਵੈਲਦੀ ਹੋਵੇ, ਅਤੇ ਬਹੁਤ ਵਧੀਆ ਲੱਗਦਾ ਗਾ।
ਹਾਂਜੀ ਹਾਂਜੀ।
ਐਨਰਜੈਟਿਕ ਆ ਬਾਡੀ, ਪੂਰੀ ਐਨਰਜੀ ਰਹਿੰਦੀ ਆ, ਕੋਈ ਲੇਜ਼ੀਨੈਸ ਨਹੀਂ ਹੈਗੀ।
ਜਿਵੇਂ ਤੁਸੀਂ ਪਹਿਲੀ ਪ੍ਰੈਗਨੈਂਸੀ ਬਾਰੇ ਦੱਸ ਰਹੇ ਸੀਗੇ ਉਹ।
ਜਿੱਦਾਂ ਮੈਨੂੰ ਪਹਿਲੀ ਪ੍ਰੈਗਨੈਂਸੀ ਦੇ ਵਿੱਚ ਮੈਮ ਬਹੁਤ ਸਾਰੀਆਂ ਪ੍ਰੋਬਲਮ ਸੀਗੀਆਂ, ਬਹੁਤ ਕੰਪਲੀਕੇਸ਼ਨ ਵੀ ਸੀਗੇ। ਮੈਨੂੰ ਪਹਿਲਾਂ ਹੀ ਰਸੌਲੀਆਂ ਸੀਗੀਆਂ, ਮਤਲਬ ਮੇਰੇ 1.5 ਮੰਥ ਮੈਡੀਸਿਨ ਚੱਲੀ ਆ।
ਹਾਂਜੀ
ਹੁਣ ਐਵੇਂ ਦੀ ਮੈਨੂੰ ਕੋਈ ਮੈਡੀਸਿਨ ਨਹੀਂ ਮੈਂ ਲੈ ਰਹੀ, ਸਿਰਫ ਜਿੱਦਾਂ ਕਿ ਉਹ ਕੈਲਸ਼ੀਅਮ ਵਗੈਰਾ ਹੁੰਦਾ, ਸਿੰਪਲ ਨੋਰਮਲ ਹੈ, ਹੋਰ ਮੈਂ ਕੁਛ ਨਹੀਂ ਲੈਂਦੀ ਹੈਗੀ।
ਹਾਂਜੀ ਹਾਂਜੀ ਹਾਂਜੀ
ਅਤੇ ਆਪਣਾ ਪ੍ਰੈਗਨੈਂਸੀ ਤੋਂ ਬਾਅਦ ਮੇਰਾ ਜਿਹੜਾ weight ਸੀਗਾ, ਉਹ 80 kg ਹੋ ਚੁੱਕਿਆ ਸੀ, ਜਿਹੜਾ ਕਿ ਮੈਂ ਘਟਾ ਕੇ ਹੁਣ ਇੱਕ ਦੁਬਾਰਾ ਪ੍ਰੈਗਨੈਂਸੀ ਕਨਸੀਵ ਕੀਤੀ ਆ ਅਤੇ ਬਹੁਤ ਵਧੀਆ ਲੱਗ ਰਿਹਾ।
ਹਾਂਜੀ। ਹਾਂ, ਵੀ ਫਰੂਟ ਤਾਂ ਹੀ ਹਰਪ੍ਰੀਤ ਉਹਨਾਂ ਨੇ ਸਾਰੇ ਘਰ ਲਾ ਰੱਖਿਆ ਨਾ, ਸਾਰੇ ਫਰੂਟ ਲੱਗੇ ਹੋਏ ਆ ਉਹਨਾਂ ਦੇ, ਅਨਾਰ, ਅਮਰੂਦ ਹਨਾ।
ਉਹ ਇੰਨੀਆਂ ਸਪਰੇਆਂ ਕਰ ਹਾਂ, ਹੁਣ ਆਪਾਂ ਸਾਰੇ ਫਰੂਟ ਲੱਗੇ ਹੋਏ ਨੇ ਉਹਨਾਂ ਦੇ।
ਆਪਾਂ ਹੁਣ ਇੱਥੇ ਤੋਂ ਤੋੜ ਕੇ ਲੈ ਜਾਈਏ ਇੰਨੇ।
ਨੇੜੇ ਹੀ ਹੈ ਘਰ ਦੇ ਕਰਦੇ।
ਫੇਰ ਸ਼ਾਮ ਨੂੰ ਲੈ ਲਾਂਗੇ। ਲੋ ਜੀ, ਅਸੀਂ ਵਾਪਸ ਚੱਲੇ ਤੇ ਬਾਕੀ ਜਿਹੜੀ ਥੋੜੀ ਬਹੁਤੀ ਜਾਣਕਾਰੀ ਆ ਉਹਨੂੰ ਤੁਹਾਨੂੰ ਘਰ ਜਾ ਕੇ ਦੇ ਦਾਂਗੇ, ਕਿਉਂਕਿ ਲੇਟ ਵੀ ਹੋ ਗਏ, 1:30 ਵੱਜਣ ਵਾਲਾ ਹੋ ਗਿਆ। ਬੱਚੇ, ਇੱਕ ਬੱਚਾ ਸਕੂਲ ਤੇ ਆਉਣ ਵਾਲਾ, ਦੂਜਾ ਉੱਠਣ ਵਾਲਾ ਹੈ।
ਉੱਠਣਾ ਉੱਠ ਐਨ ਪਤਾ ਉੱਠ ਗਿਆ ਹੋਵੇ।
ਹੋਰ ਤੇ ਜਾਣਕਾਰੀ ਬਹੁਤ ਵਧੀਆ ਮਿਲੀ ਹੈ। ਬਾਕੀ ਥੋੜੀ ਬਹੁਤੀ ਅਸੀਂ ਵਲੌਗ 'ਚ ਦੇਖੋ ਸ਼ੇਅਰ ਕੀਤੀ ਹੈ, ਕਿਉਂਕਿ ਸਾਰੇ ਹਨਾ ਇੱਕ ਤਰ੍ਹਾਂ ਦਾ ਲੈਕਚਰ ਸਮਝਦੇ ਨੇ ਤੇ ਘੱਟ ਸੁਣਦੇ ਨੇ ਹਨਾ, ਇਸ ਕਰਕੇ ਥੋੜੀ ਬਹੁਤੀ ਜਾਣਕਾਰੀ ਤੁਹਾਨੂੰ ਜ਼ਰੂਰ ਸ਼ੇਅਰ ਕਰ ਰਹੇ ਹਾਂ ਇਹਦੇ 'ਚ।
ਇੱਕ ਤਾਂ ਹਾਂ ਵੀ ਫਾਇਦੇਮੰਦ ਬਹੁਤ ਆ।
ਹਾਂ, ਬਾਕੀ ਸਾਨੂੰ ਤਾਂ ਬਹੁਤ ਫਾਇਦਾ ਲੱਗਿਆ, ਬਾਕੀ ਤੁਸੀਂ ਆਪਦਾ ਸੋਚ ਲਿਓ। ਬਸ। ਲੋ ਜੀ, ਜਿਵੇਂ ਤੁਸੀਂ ਪਹਿਲਾਂ ਵਲੌਗਸ ਦੇਖਿਆ ਹੀ ਹੋਣਾ, ਕਲਿੱਪਾਂ ਸਾਰੀਆਂ। ਅਸੀਂ ਘਰ ਹੁਣ ਵਾਪਸ ਆ ਗਏ। ਆ ਕੇ ਤੇ ਮੈਂ ਹੁਣ 1:30, 1:45 ਵਜੇ ਅਸੀਂ ਆਏ ਸੀਗੇ ਫਿਰ ਉਹ ਤੋਂ ਬਾਅਦ ਬਸ ਆ ਕੇ ਚਾਹ ਪਾਣੀ ਕਰਿਆ ਏ। ਫਿਰ ਹੁਣ 2:30 ਵਜੇ ਮਸ਼ੀਨ ਲਾਈ ਆ, ਹੁਣ ਕੱਪੜੇ ਧੋ ਹੋ ਗਏ, ਅੱਧਾ ਘੰਟਾ ਮਸ਼ੀਨ ਚੱਲਦੀ ਰਹੀ ਆ। ਹੁਣ ਤਿੰਨ ਥੋੜੇ ਹੀ ਸੀ, ਅੱਧੇ ਕੱਲ ਧੋ ਲਏ ਤੇ, ਕਿਉਂਕਿ ਨਾ ਹੁਣ ਕਈ ਵਾਰ ਹੁੰਦਾ ਵੀ ਲਾਈਟ ਚਲੇ ਗਈ, ਪਤਾ ਨਹੀਂ ਕਦ ਆਊਗੀ ਹਨਾ, ਉਹਦੇ ਕਰਕੇ ਫਿਰ ਅਸੀਂ ਕੱਪੜੇ ਹੁਣ ਰੋਜ਼ੇ ਧੋਣ ਲੱਗ ਗਏ ਥੋੜੇ ਥੋੜੇ ਹਨਾ। ਫਿਰ ਨਹੀਂ ਇੱਕੋ ਲੱਗਦੇ ਇੱਕ ਗਰਮੀ ਇੰਨੀ ਆ, ਇਕੱਠੇ ਕੱਪੜੇ ਨਹੀਂ ਧੋਏ ਜਾਂਦੇ, ਤਾਂ ਕਰਕੇ ਵੀ ਅਸੀਂ ਡੇਲੀ ਹਰ ਰੋਜ਼ ਕੱਪੜੇ ਧੋਣ ਲੱਗ ਗਏ ਥੋੜੇ ਥੋੜੇ ਕਰਕੇ। ਤੇ ਹੁਣ ਵੀ ਬਸ ਮੈਂ ਹੁਣ ਕੱਪੜੇ ਧੋਤੇ ਤੇ ਸੁੱਕਣੇ ਜਾ ਕੇ ਮੂਹਰੇ ਪਾਉਂਗੀ। ਇੱਧਰ ਤਾਰਾਂ ਨਾ ਸਾਡੀਆਂ ਜਿਹੜੀਆਂ ਉੱਚੀਆਂ ਥੋੜੀਆਂ ਜਿਹੀਆਂ, ਇਸ ਕਰਕੇ ਨਾ ਮੇਰੇ ਤੇ ਤਾਂ ਬੰਨੇ ਨਹੀਂ ਜਾਂਦੇ ਨਾ, ਕੱਪੜੇ ਪਾਏ ਨਹੀਂ ਜਾਂਦੇ। ਅਸੀਂ ਦੋਨੇ ਦਰਾਣੀ ਜਠਾਣੀ ਅੱਗੇ ਕੱਪੜੇ ਪਾਉਂਦੀਆਂ ਜਾ ਕੇ, ਕਿਉਂਕਿ ਅਸੀਂ ਦੋਨੇ ਹੀ ਸਾਡੀ ਹਾਈਟ ਸੇਮ ਹੀ ਆ, ਮਧਰੀ ਆ। ਤੇ ਜਿਵੇਂ ਤੁਸੀਂ ਪਹਿਲਾਂ ਵਲੌਗ ਦੇਖੇ ਆਹ ਨਾ, ਸੌਰੀ, ਆਹ ਪਹਿਲੀਆਂ ਕਲਿੱਪਾਂ ਦੇਖਿਆ ਨਾ ਵੀ ਅੱਜ ਅਸੀਂ ਕਾਹਦੇ ਬਾਰੇ ਜਾਣਕਾਰੀ, ਮਤਲਬ ਥੋੜੀ ਬਹੁਤੀ ਦੇਖੋ ਜਾਣਕਾਰੀ ਦਈ ਆ ਉਹਨਾਂ ਨੇ, ਮਤਲਬ ਇਹ ਜਾਣਕਾਰੀ ਦਈ ਆ ਵੀ ਜਿਹੜੀ ਆਪਾਂ ਇਹ ਚਾਹ ਪੀਂਦੇ ਆ, ਦੁੱਧ ਪੀਂਦੇ ਆ, ਦੁੱਧ ਦਹੀਂ ਜਾਂ ਜੋ ਵੀ ਆ, ਦੇਖੋ ਇਹ ਮੰਨਣਾ ਨਾ ਮੰਨਣਾ ਇਹ ਤਾਂ ਆਪਣੀ ਆਪਣੀ ਮਰਜ਼ੀ ਹੁੰਦੀ ਆ। ਮਤਲਬ ਦੱਸਣ ਵਾਲੇ YouTube ਤੇ ਪਤਾ ਨਹੀਂ ਕਿੰਨੇ ਕੁ ਦੱਸਣ ਵਾਲੇ ਹੁੰਦੇ ਨੇ ਹਨਾ, ਤੇ ਆਪਾਂ ਇਹ ਤਾਂ ਆਪਣੇ ਤੇ ਡਿਪੈਂਡ ਕਰਦਾ ਆਪਾਂ ਕਿਹਦੀ ਸੁਣਨੀ ਆ। ਜਿਵੇਂ ਹੁਣ ਮੈਂ ਜਾਂ ਕੋਈ ਵੀ ਹੋਰ ਹੈ, ਆਪਾਂ ਦੇਖੋ ਜਿਵੇਂ ਅਗਲਾ ਕੋਈ ਵੀ ਜਾਣਕਾਰੀ ਦਿੰਦਾ ਆਪਾਂ ਸੁਣ ਲੈਂਦੇ ਆ ਹਨਾ, ਤਾਂ ਸੁਣਨਾ ਇਹ ਨਹੀਂ ਹੈਗਾ ਵੀ ਆਪਾਂ ਸੁਣਦੇ ਨਹੀਂ ਹੈਗੇ, ਲੈਕਚਰ ਸਮਝ ਕੇ ਉਹ ਕਰਦੇ, ਸੁਣ ਲੈਂਦੇ ਆ। ਜੇ ਕੋਈ ਚੀਜ਼ 'ਚ ਆਪਾਂ ਨੂੰ ਕੋਈ ਫਾਇਦਾ ਲੱਗਦਾ ਆਪਾਂ ਉਹ ਚੀਜ਼ ਕਰਦੇ ਵੀ ਆ, ਕਰ ਵੀ ਲੈਂਦੇ ਆ। ਇਹ ਨਹੀਂ ਹੈਗਾ ਵੀ ਸਾਰੇ ਸੁਣ ਕੇ ਹਟ ਜਾਂਦੇ ਆ। ਜੇ ਆਪਾਂ ਨੂੰ ਉਹ ਚੀਜ਼ 'ਤੇ ਕਈ ਵਾਰ ਕੋਈ ਫਾਇਦਾ ਲੱਗਦਾ ਤਾਂ ਆਪਾਂ ਕਰ ਵੀ ਲੈਂਦੇ ਆ। ਜਿਵੇਂ ਸਾਨੂੰ ਆਪਣੀ ਆਪਣੀ ਚੀਜ਼ 'ਤੇ ਕੋਈ ਤੇ ਫਾਇਦਾ ਲੱਗਿਆ, ਉਹ ਅਸੀਂ ਵੀ ਚਲੋ ਐ ਹੋ ਗਿਆ ਸਾਨੂੰ ਵੀ ਆਹ ਚੀਜ਼ ਅੱਜ ਤੋਂ ਬਾਅਦ ਆਪਾਂ ਖਾਂਦੇ ਨਹੀਂ ਹੈਗੇ, ਵੀ ਇਹਦੇ ਨਾਲ ਇੰਨੀ ਬਿਮਾਰੀ ਵੱਧ ਜਾਂਦੀ ਆਪਾਂ ਨੂੰ ਪਤਾ ਨਹੀਂ ਹਨਾ। ਤਾਂ ਕਰਕੇ ਬਾਕੀ ਰਹੀ ਮੋਟਾਪੇ ਦੀ, ਜ਼ਿਆਦਾਤਰ ਮੋਟਾਪੇ 'ਤੇ ਕਿਹੜੀ ਬਿਮਾਰੀਆਂ ਲੱਗਦੀਆਂ ਆਪਾਂ ਨੂੰ, ਖਾਣ ਪੀਣ ਦੇ ਨਾਲ ਕਿਹੜੀ, ਕਦ, ਕਿੰਨੇ ਮਤਲਬ ਸਾਲਾਂ ਬਾਅਦ ਜਾ ਕੇ ਉਹ ਚੀਜ਼ ਦਾ ਨੁਕਸਾਨ ਹੁੰਦਾ, ਇਹ ਸਾਰੀ ਚੀਜ਼ਾਂ ਬਾਰੇ ਉਹਨਾਂ ਨੇ ਜਾਣਕਾਰੀ ਦਈ ਹੈ। ਤੇ ਬਾਕੀ ਜਿਹੜੇ ਉਹਨਾਂ ਦੇ ਪ੍ਰੋਡਕਟ ਹੈਗੇ, ਮਤਲਬ ਵੀ ਉਹ ਵਜਨ ਘਟਾਉਣ ਵਾਲੇ ਉਹ ਦਿੰਦੇ ਨੇ, ਵਧਾਉਣ ਵਾਲੇ ਵੀ, ਘਟਾਉਣ ਵਾਲੇ ਵੀ ਆ, ਹੋਰ ਵੀ ਕਈ ਬਿਮਾਰੀਆਂ ਹੁੰਦੀਆਂ ਨੇ ਹਨਾ। ਕੋਈ ਪ੍ਰੈਗਨੈਂਸੀ ਮਤਲਬ ਹੁੰਦੀ ਹੈ ਵੀ ਉਹਦੇ 'ਚ ਵੀ ਮੋਟਾਪਾ ਆ ਜਾਂਦਾ ਬਾਅਦ 'ਚ, ਫਿਰ ਉਹ ਮੋਟਾਪੇ ਨੂੰ ਆਪਾਂ ਪਹਿਲਾਂ ਹੀ ਮਤਲਬ ਜੇ ਕੰਟਰੋਲ ਕਰਨਾ ਹੋਵੇ ਤਾਂ ਕੀ ਕਰਨਾ ਚਾਹੀਦਾ ਹੈ, ਵੀ ਉਵੇਂ ਉਵੇਂ ਉਹਨਾਂ ਦੇ ਜਿੰਨੇ ਵੀ ਪ੍ਰੋਡਕਟ ਹੈ ਹਨਾ, ਵੀ ਉਹ ਕਹਿੰਦੇ ਵੀ ਅਸੀਂ YouTube 'ਤੇ ਨਹੀਂ ਦਿਖਾ ਸਕਦੇ, ਬਸ ਉਹਦੇ ਬਾਰੇ ਜਾਣਕਾਰੀ ਦੇ ਸਕਦੇ ਆ। ਬਾਕੀ ਜੇ ਉਹ ਲੈਣੇ ਹੋਣ ਤਾਂ ਸਾਡੇ ਨਾਲ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ, ਵੀ ਨੰਬਰ ਲੈ ਕੇ ਉੱਤੇ ਕੰਟੈਕਟ ਕਰ ਸਕਦੇ ਹੋ। ਵੀ ਇਹ ਵੀ ਨਹੀਂ ਹੈਗਾ ਵੀ ਤੁਸੀਂ ਇੱਕੋ ਲਖਤ ਉਹ ਚੀਜ਼ ਮਤਲਬ ਪ੍ਰੋਡਕਟ ਹੈ ਜਿਹੜੇ ਵੀ ਤੁਸੀਂ ਸਾਤੇ ਲਓ ਵੀ ਹਨਾ, ਵੀ ਵਰਤੋ, ਨਹੀਂ, ਪਹਿਲਾਂ ਉਹਦੇ ਬਾਰੇ ਪੂਰੀ ਜਾਣਕਾਰੀ ਲਓ ਹਨਾ, ਚਾਹੇ ਮਹੀਨਾ ਲਾਓ, 2 ਮਹੀਨੇ ਲਾਓ, 6 ਮਹੀਨੇ ਲਾਓ, ਸਾਲ ਲਾਓ, ਚਾਹੇ ਸਾਲ ਬਾਅਦ ਲਿਓ। ਮਤਲਬ ਜਿਹੜੀਆਂ ਉਹ ਕਲਾਸਿਸ ਕਹਿੰਦੇ ਵੀ ਅਸੀਂ ਲਾਉਂਦੇ ਆ ਜ਼ੂਮ 'ਤੇ, ਚਾਹੇ ਉਹ ਅਟੈਂਡ ਡੇਲੀ ਉਹ ਅਟੈਂਡ ਕਰੋ, ਉਹਦੇ ਵਿੱਚੋਂ ਤੁਹਾਨੂੰ ਸਾਰਾ ਪਤਾ ਲੱਗ ਜੂਗਾ।
YouTube ਤੇ ਵੀ ਉਹ ਪਾਉਂਦੇ ਨੇ ਸ਼ਾਇਦ, ਮੈਂ ਮਤਲਬ YouTube ਤੇ ਵੀ ਪਾਉਂਦੇ ਨੇ, ਤਾਂ ਵੀ ਅਗਰ ਵੀ YouTube ਤੇ ਸਾਡੀਆਂ ਉਹ ਦੇਖੋ ਹਨਾ, ਵੀ ਉਹ ਤੇ ਤੁਹਾਨੂੰ ਵੀਡੀਓਜ਼ ਦੇਖੋ, ਉਹ ਤੇ ਪੂਰੀ ਜਾਣਕਾਰੀ ਮਿਲ ਜੂਗੀ ਤੁਹਾਨੂੰ। ਵੀ ਮਤਲਬ ਇਹ ਹੁਣ ਦੇਖੋ, ਹੁਣ ਮੈਂ ਅਜੇ ਬੋਲੀ ਗਈ, ਥੋੜਾ ਲੰਬਾ ਹੋ ਜਾਣਾ ਵਲੋਗ। ਬਸ ਇਹ ਹੈ ਵੀ ਉਹ ਮਤਲਬ ਉਹਨਾਂ ਦਾ ਕਹਿਣਾ ਹੈ ਕਿ ਵੀ ਸਾਡੇ ਇਹ ਨਹੀਂ ਹੈਗਾ ਵੀ ਸਾਡੇ ਪ੍ਰੋਡਕਟ ਅੱਜੇ ਲਓ, ਨਹੀਂ, ਪ੍ਰੋਡਕਟ ਵੇਚਣਾ ਕੋਈ ਉਹਨਾਂ ਦਾ ਕੰਮ ਨਹੀਂ ਹੈਗਾ। ਉਹ ਕਹਿੰਦੇ ਵੀ ਸਾਡਾ ਹਨਾ ਕੰਮ ਹੈ ਮੇਨ ਹੈ ਜਿਹੜਾ ਵੀ ਤੁਹਾਡੀ ਸਿਹਤ ਹੈ, ਜਿਹੜੀ ਸਿਹਤ ਪੱਖੋਂ ਤੁਹਾਨੂੰ ਸਹੀ ਰੱਖਣਾ, ਤੁਹਾਡੀ ਸਿਹਤ ਸਾਰੀ ਉਮਰ ਲਈ ਠੀਕ ਰੱਖਣਾ, ਵੀ ਲੰਬੇ ਸਮੇਂ ਲਈ ਠੀਕ ਰੱਖਣਾ। ਇਹ ਨਹੀਂ ਹੈਗੇ ਵੀ ਅੱਜ ਅਸੀਂ ਠੀਕ ਹੈ ਤਾਂ ਵੀ 4-5 ਸਾਲ ਬਾਅਦ ਜਾਂ ਬੁਢੇਪੇ 'ਚ ਜਾ ਕੇ ਆਪਾਂ ਠੀਕ ਹੀ ਰਹਾਂਗੇ। ਵੀ ਹਰ ਮਤਲਬ ਆਪਣੇ ਆਖਰੀ ਸਾਹ ਤੱਕ ਫਿੱਟ ਐਂਡ ਫਾਈਨ ਰਹਿਣਾ ਵੀ ਸਾਡਾ ਮਕਸਦ ਹੈ, ਵੀ ਹਰ ਇੱਕ ਇਨਸਾਨ ਫਿੱਟ ਐਂਡ ਫਾਈਨ ਰਹੇ ਆਪਣੇ ਆਖਰੀ ਸਾਹ ਤੱਕ, ਉਹਨਾਂ ਨੂੰ ਕੋਈ ਬਿਮਾਰੀ ਨਾ ਹੋ, ਕੋਈ ਪ੍ਰੋਬਲਮ ਨਾ ਹੋ। ਮੰਨਣਾ ਨਾ ਮੰਨਣਾ ਇਹ ਤਾਂ ਆਪਣੀ ਆਪਣੀ ਮਰਜ਼ੀ ਹੁੰਦੀ ਹੈ ਹਨਾ। ਜਿਵੇਂ ਸਪੈਸ਼ਲ ਅਸੀਂ ਵਲੌਗ ਬਣਾਉਣ ਲਈ ਤੁਹਾਨੂੰ ਦੱਸਿਆ ਹੈ ਵੀਡੀਓ 'ਚ ਵੀ ਸਪੈਸ਼ਲ ਸਾਨੂੰ ਵਲੌਗ ਬਣਾਉਣ ਲਈ ਬੁਲਾਇਆ ਸੀਗਾ ਤੇ ਵਲੌਗ ਬਣਾਉਣ ਲਈ ਲੈ ਗਏ ਵੀ ਸੀਗੇ ਅਸੀਂ। ਊਂ ਵੀ ਚਲੇ ਜਾਂਦੇ, ਜੇ ਵਲੌਗ ਵੀ ਨਾ ਬਣਾਉਂਦੇ ਤਾਂ ਵੀ ਅਸੀਂ ਜਾਂਦੇ, ਜਾਣਕਾਰੀ ਲੈਂਦੇ ਹਨਾ, ਕਿਉਂਕਿ ਅਸੀਂ ਵੀ ਕਿੱਦਣ ਦੇ ਸੋਚਦੇ ਸੀਗੇ ਵੀ ਅਸੀਂ ਵੀ ਜਾਣਕਾਰੀ ਲਈਏ, ਸਾਨੂੰ ਵੀ ਕੁਝ ਪਤਾ ਚੱਲੇ ਕਿ ਵੀ ਹਨਾ ਵੀ ਆ ਸਾਡੇ ਹੁਣ ਘਰ ਦੇ ਵੀ ਹਨਾ ਜਿਵੇਂ ਵਧੀਆ ਮਤਲਬ ਇਹ ਕੰਮ ਕਰਦੇ ਨੇ ਹਨਾ, ਇਸ ਕਰਕੇ ਵੀ ਅਸੀਂ ਵੀ ਜਾਣੀਏ, ਜਾਂ ਸਾਡੇ ਘਰ ਚੋਂ ਇਹ ਕਰ ਰਹੇ ਨੇ ਹਨਾ ਸਹੀ ਤਰੀਕੇ ਨਾਲ ਆਪਣਾ ਹਨਾ ਸਿਹਤ ਪੱਖੋਂ ਸਾਰਾ ਕੁਝ, ਵੀ ਅਸੀਂ ਘਰ 'ਚ ਰਹਿ ਕੇ ਵੀ ਜਾਣਕਾਰੀ ਸਾਨੂੰ ਹੈ ਨਹੀਂ, ਤਾਂ ਕਰਕੇ ਅਸੀਂ ਪਹਿਲਾਂ ਜਾਣਾ ਸੀਗਾ, ਪਰ ਵਲੌਗ ਵੀ ਸਪੈਸ਼ਲ ਬਣਾਉਣਾ ਸੀ। ਫਿਰ ਵੀ ਮਤਲਬ ਵੀ ਵਲੌਗ ਵੀ ਬਣਾਇਓ ਜ਼ਰੂਰ, ਵੀ ਤਾਂ ਕਿ ਸਾਡੀ ਜਿਹੜੀ ਜਾਣਕਾਰੀ ਹੈ ਉਹ ਸਾਰਿਆਂ ਤੱਕ ਪਹੁੰਚੇ। ਗੁਰਦੁਆਰਾ ਸਾਹਿਬ।
ਫੜਿਆ ਮੈਂ ਪਾਣੀ ਪੀ ਲਾ ਮਾੜਾ ਜਿਹਾ। ਇਹਨੂੰ ਨਹੀਂ, ਗਲਾਸ ਨੂੰ, ਗਲਾਸ ਨੂੰ ਨਹੀਂ, ਛੋਟੇ ਨੂੰ।
ਅੱਛਾ, ਇਹਨੂੰ ਪਤੰਦਰ ਨੂੰ, ਇਹਨੂੰ ਪਤੰਦਰ ਨੂੰ ਫੜੋ, ਇੰਨਾ ਚਾਮਲਦਾ ਹੈ, ਇੰਨਾ ਚਾਮਲਦਾ।
ਹਾਂ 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 ਹਾਂ, ਕੀ ਕਹਿ ਰਿਹਾ ਉਹ ਤਾਂ?
ਲੈ
ਸ਼ਿਕਾਇਤ ਲਾ ਰਿਹਾ ਮੈਨੂੰ।
ਸਕੈਟ ਲਾ ਰਿਹਾ, ਲਾ ਕੇ ਦਿਖਾ ਓਏ, ਲਾ ਲਾ ਦੇਖੀ, ਆਂਦਾ ਨਹੀਂ, ਗੋਦੀ ਨਹੀਂ ਆਂਦਾ।
ਲੈਣੇ ਥੱਲੇ ਚਲਾ।
ਲਓ ਜੀ, ਹੁਣ ਅਸੀਂ ਚੱਲੇ ਗੁਰਦੁਆਰਾ ਸਾਹਿਬ। ਚੱਲੀਏ ਅਬੂ? ਹਾਂ ਚੱਲੀਏ, ਚਲੋ ਚੱਲੀਏ ਪੁੱਤ। ਬਸ ਚੱਲੇ, ਅਸੀਂ ਚੱਲੇ ਗੁਰਦੁਆਰਾ ਸਾਹਿਬ।
ਆ ਦੇਖੋ ਮੰਮਾ, ਆ ਦੇਖੋ, ਆ ਦੇਖੋ।
ਤੇ ਜਿੰਨੇ ਮਰਜ਼ੀ ਲੇਟ ਹੋ ਜਾਈਏ, ਆਪਣਾ ਗੁਰਦੁਆਰਾ ਸਾਹਿਬ ਜਾਣਾ ਨਹੀਂ ਰੁਕਦਾ ਹਨਾ।
ਪਾਣੀ
ਜਾਵਾਂਗੇ, ਪਿੰਡ ਵਾਲੇ ਤਾਂ ਅਸੀਂ ਪੱਕਾ ਜਾਂਦੇ ਆ, ਕਦੇ ਕਦਾਈ ਹੁੰਦਾ ਜੇ ਜ਼ਿਆਦਾ ਮਜਬੂਰੀ ਹੋ ਜਾਂਦੀ ਹੈ।
ਗਰਮੀ ਗਰਮੀ ਚ ਤਾਂ ਪਾਣੀ ਦੇ ਵਿੱਚ ਜਾਣਾ।
ਹੋਰ
ਹੁਣ ਸਾਨੂੰ ਪਾਣੀ ਜ਼ਿਆਦਾ ਵੀ ਦੱਸਤਾ, ਮੈਨੂੰ 3, ਤੁਹਾਨੂੰ 3.5।
ਮੇਰੀ ਹੁਣ ਉਹ ਜਿਹੜੀ ਸਾਹਮਣੇ ਬੋਤਲ ਦਿਖ ਰਹੀ ਹੈ ਨਾ ਰਸੋਈ 'ਚ, ਆਹ ਦੇਖੋ, ਇਹ ਬੋਤਲ ਹੁਣ ਮੇਰੀ ਸਾਰੀ ਦਿਹਾੜੀ ਭਰੀ ਰਿਹਾ ਕਰੂਗੀ। ਮਾੜੀ ਜਿਹੀ ਜਾਏ ਕਰਨਾ ਰਸੋਈ 'ਚ, ਜਦੇ ਘੱਟ, ਜਦੇ ਘੱਟ, ਜਦੇ ਸਾਡੇ ਤੇ ਕਿੰਨਾ।
ਹੁਣ ਦੇਖਦੇ ਹਾਂ ਕਿੰਨਾ ਕੁ ਟਾਈਮ ਅਸਰ ਰਹਿੰਦਾ ਸਾਡੇ ਤੇ। ਹਾਂ,
ਹਾਂ, ਕਿਉਂਕਿ ਅਸੀਂ ਹੁਣ ਥੋੜੀ ਜਿਹੀ ਸੰਧਾਰੇ ਲੈ ਕੇ ਜਾਣੇ ਆ।
ਹੁਣ ਤਾਂ ਸੰਧਾਰੇ ਲੈ ਕੇ ਵੀ ਜਾਣੇ ਨੇ 2 ਦਿਨ, ਕੱਲ ਤੇ ਪਰਸੋਂ। ਉੱਥੇ ਡਾਈਟਿੰਗ ਖਤਮ ਹੋਣ ਵਾਲੀ ਆ।
ਬਰਫੀਆਂ ਨੂੰ ਦੇਖ ਕੇ ਰੁਕਿਆ ਨਹੀਂ ਜਾਣਾ।
ਕਹਿੰਦੇ ਸੰਧਾਰੇ ਲੈ ਕੇ ਜਾਣੇ ਨੇ, ਜਿਹੜਾ ਅੱਜ ਅਸਰ ਕੱਲ ਨੂੰ ਅਸਰ ਖਤਮ ਹੋ ਜਾਊਗਾ।
ਉੱਥੇ ਜੀਭ ਕਿੰਨੀ ਕੁ ਜੀਭ ਰੁਕਦੀ ਆ, ਦੇਖਦੇ ਆ ਹੁਣ।
ਅੱਜ 2-3 ਘੰਟੇ ਪੂਰਾ ਅਸਰ ਹੋਇਆ ਹੋਇਆ ਇਹਦੇ ਤਾਂ।
ਹਾਂ, ਜੱਦੀ ਜਾਣਕਾਰੀ ਲੈ ਕੇ ਆਏ ਆ, ਉਹਤੇ ਬਾਅਦ ਤਾਂ ਅਸੀਂ ਡਾਈਟਿੰਗ ਫੁੱਲ ਚੱਲ ਰਹੀ ਹੈ, ਮੇਰੀ ਤਾਂ ਜ਼ਿਆਦਾ ਹੀ ਚੱਲ ਰਹੀ।
ਹਾਂ, ਕਿਉਂ ਉਧਰ ਰਾਵੀ ਵੀ ਤਾਂ ਕਹਿ ਰਹੀ।
ਕੋਈ ਡਾਈਟਿੰਗ ਨਹੀਂ ਚੱਲਦੀ ਤੇਰੀ।
ਹਾਂ, ਕੋਈ ਡਾਈਟਿੰਗ ਨਹੀਂ ਚੱਲਦੀ।
ਸਾਨੂੰ ਘਰ ਦੇ ਚੰਗੀ ਤਰ੍ਹਾਂ ਜਾ
ਆ ਮੰਮੀ ਨੂੰ ਪਤਾ ਜਿੱਦਣ ਮੀਂਹ ਪੈ ਗਿਆ ਕੜਾਹੀ ਧਰ ਕੇ ਬਹਿ ਜਾਣੀ ਆ।
ਆ ਜਿਹੜੀ ਬਿਸਕੁਟਾਂ ਦੀ ਬਾਲਟੀ ਹੈ, ਇਹ ਅਸੀਂ ਖਾਲੀ ਕਰਤੀ, ਕੱਲ ਆਏ ਨੇ ਅੱਜ।
ਆ ਖਾਲੀ ਵੀ ਕਰਤੀ, ਦੇਖ ਲਓ, ਕੱਲ ਬਿਸਕੁਟ ਆਏ ਨੇ ਹਲੇ। ਇੱਥੇ ਹਿਸਾਬ ਲਾ ਲਓ ਸਾਡਾ।
ਗੁਰਦੁਆਰੇ ਜਾ ਰਹੇ ਹਾਂ।
ਨਾ ਬੁਆ, ਆ ਕੇ
ਆ ਕੇ ਖਾਵਾਂਗੀ, ਰੋਟੀ ਬਣਾ ਕੇ ਜਾ ਰਹੇ ਆ।
ਚਲੋ ਚਲੋ ਚੱਲੀਏ। ਤੇ ਸਾਡੇ ਨਾ ਬੀਬੀ ਦੀ ਭਰਜਾਈ ਆਈ ਹੋਈ ਆ। ਕਈ ਘਰ ਨੇ, ਕਿੰਨੇ ਘਰ ਨੇ ਭਤੀਜਿਆਂ ਦੇ ਹਨਾ, ਇਸ ਕਰਕੇ ਫਿਰ ਬਾਰੀ ਬਾਰੀ ਸਭ ਦੇ ਜਾਂਦੇ ਆ। ਅੱਜ ਸਾਡੇ ਆ ਗਏ, ਸਾਰੀ ਦਿਹਾੜੀ ਰਹੇ ਤੇ ਹੁਣ ਆਪਣੇ ਘਰ ਵਾਪਸ ਚੱਲੇ ਆ ਤੇ ਰੋਟੀ ਰੋਟੀ ਉਹਨਾਂ ਨੂੰ ਲੰਗਰ ਪਾਣੀ ਛਕਾਤਾ ਤੇ ਹੁਣ ਚੱਲੇ ਆਪਣੇ ਘਰ ਵਾਪਸ ਉਹ।
ਓਏ, ਉਹ ਨੱਕ ਚ ਪਾ ਲੇਗਾ।
ਤੇ ਅਸੀਂ ਉਹਨਾਂ ਨੂੰ ਆਂਦੇ ਹੋਏ ਮਿਲ ਕੇ ਆਏ ਆ, ਕਿਉਂਕਿ ਸਾਡੇ ਆਂਦਿਆਂ ਨੂੰ ਵੀ ਐ ਗੁਰਦੁਆਰਾ ਸਾਹਿਬ ਤੋਂ ਮੁੜ ਕੇ ਆਵਾਂਗੇ ਤਾਂ ਚਲੇ ਜਾਣਗੇ, ਵੀ ਮਿਲ ਕੇ ਜਾਂਦੇ ਆ।
ਮਾਮਾ ਉਹਦੀ ਮਾਮਾ, ਮਾਮਾ ਦੇਖ ਲਾ।
ਤੇ ਵੀਡੀਓ ਅਸੀਂ ਬਣਾਈ ਨਹੀਂ ਹੈਗੀ, ਕਿਉਂਕਿ ਅਸੀਂ ਕੋਈ ਵੀ ਮਤਲਬ ਕੋਈ ਰਿਸ਼ਤੇਦਾਰ ਹੁੰਦਾ ਹਨਾ, ਵੀਡੀਓ ਅਸੀਂ ਘੱਟ ਬਣਾਉਂਦੇ ਆ।
ਮਾਮਾ ਇੱਧਰ ਦਿਖੂਗਾ।
ਭੂਆ ਤੇ ਆਪਣੀ ਨਣਦ ਦੀ ਬਣਾ ਲੈਂਦੇ ਆ ਹਨਾ, ਤੇ ਬੀਬੀ ਦੀ ਭਰਜਾਈ ਹੈ ਹਨਾ, ਉਹਨਾਂ ਦੀ ਅਸੀਂ ਘੱਟ ਵੱਧ ਹੀ ਬਣਾਉਂਦੇ, ਇੰਨਾ ਨਹੀਂ ਬਣਾਉਂਦੇ ਹੈਗੇ, ਕੋਈ ਨਹੀਂ ਕਰਦਾ, ਤਾਂ ਕਰਕੇ ਅਸੀਂ ਇੰਨਾ ਨਹੀਂ ਲੈਂਦੇ ਹੈਗੇ, ਤਾਂ ਕਰਕੇ ਤੁਹਾਨੂੰ ਮਾੜੀ ਜੀ ਦਿਖਾਈ ਆ।
ਉਹਨਾਂ ਦੀ ਬਣਾ ਲੈਂਦੇ ਆ, ਕਿਉਂਕਿ ਕੋਈ ਪਸੰਦ ਕਰਦਾ, ਕੋਈ ਨਹੀਂ ਕਰਦਾ ਨਾ। ਹਾਂ, ਫਿਰ ਸੰਗ ਦੇ ਮਾਰੇ ਬੋਲਦੇ ਵੀ ਨਹੀਂ ਕੁਛ।
ਬੋਲਦੇ ਨਹੀਂ ਫਿਰ ਆਪਾਂ, ਚੱਲ ਐ ਹੁੰਦਾ ਵੀ ਚੱਲ ਕਾਹਨੂੰ ਬਜ਼ੁਰਗ ਨੂੰ ਤੰਗ ਕਰਨਾ ਹਨਾ, ਵੀ ਚਲੋ।
ਚਲੋ ਫੜੋ ਕੋਈ। ਤੇ ਹੀ ਲੈ ਕੇ ਜਾਣਾ ਸਿਰੇ ਤੱਕ ਅੱਜ। ਕਿਉਂ?
ਹਾਂਜੀ, ਤੇ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀ।
ਹਾਂ, ਕਿਉਂ ਤੇਰਾ ਭਾਈ ਨਹੀਂ।
ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ ਤੇ ਹੁਣ ਮਿਲਾਂਗੇ ਤੁਹਾਨੂੰ ਅਗਲੀ ਵਧੀਆ ਜੀ ਵੀਡੀਓ 'ਚ। ਇਹ ਤੇ ਅਗਲੀ ਤਾਂ ਤੁਹਾਡੇ ਕੋਲ ਇੱਕ ਭੂਆ ਵਾਲੇ ਸੰਧਾਰੇ ਦੀ ਨੈਕਸਟ ਵੀਡੀਓ ਆ ਜੂਗੀ।
ਕੋਈ ਫੜੋ, ਕੱਲ ਤੁਸੀਂ ਕੀ ਕਰੋਗੇ ਸਾਡੇ ਪਿੱਛੋਂ?
ਅਸੀਂ ਖਾਵਾਂਗੇ, ਪੀਵਾਂਗੇ, ਐਸ਼ ਕਰਾਂਗੇ।
ਕੋਈ ਡਾਈਟਿੰਗ ਆ, ਹੋਰ ਕੁਛ ਨਹੀਂ ਕਰਨਾ, ਡਾਈਟਿੰਗ ਹਾਂ।
ਡਾਈਟਿੰਗ ਹੈ ਮੇਰੀ ਤਾਂ, ਡਾਈਟਿੰਗ ਹੈ।
ਕੋਈ।